ਲੋਕਾਂ 'ਚ ਕਿਸ ਹੱਦ ਤੱਕ ਹੈਵਾਨੀਅਤ ਵੱਧ ਚੁੱਕੀ ਹੈ, ਇੱਕ ਵੀਡੀਓ ਨੇ ਬਹੁਤ ਸਾਰਾ ਕੁਝ ਬਿਆਨ ਕਰਕੇ ਰੱਖ ਦਿੱਤਾ ਹੈ। ਜਿੱਥੇ ਇੱਕ ਪਾਸੇ ਦੇਖਦੇ ਹਾਂ ਕਿ ਇੱਕ ਸਰਕਾਰਾਂ ਜਾਂ ਵੱਡੇ ਪੱਧਰ ਤੇ ਸਮਾਜ ਸੇਵੀ ਇਹ ਜਿਹੜੇ ਆ ਪ੍ਰਚਾਰ ਕਰਦੇ ਆ ਕਿ ਜੇਕਰ ਕੋਈ ਤੁਹਾਨੂੰ ਸੜਕ ਤੇ ਕੋਈ ਐਕਸੀਡੈਂਟ ਵਿਅਕਤੀ ਮਿਲਦਾ ਹੈ ਜਾਂ ਕੋਈ ਜ਼ਖਮੀ ਮਿਲਦਾ ਤਾਂ ਉਸ ਦਾ ਇਲਾਜ ਕਰਵਾਇਆ ਜਾਵੇ, ਉਸ ਨੂੰ ਹਸਪਤਾਲ ਪਹੁੰਚਾਇਆ ਜਾਵੇ। ਤਾਂ ਉਸ ਤੋਂ ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਵਿਅਕਤੀ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ ਕਿ ਜਦੋਂ ਇੱਕ ਗੱਡੀ ਨਾਲ ਮੋਟਰਸਾਈਕਲ ਦਾ ਟਕਰਾਅ ਹੋ ਜਾਂਦਾ ਹੈ ਤਾਂ ਉਸ ਮੋਟਰਸਾਈਕਲ ਨੂੰ ਛੱਡਣ ਦੀ ਥਾਂ, ਉਸ ਮੋਟਰਸਾਈਕਲ ਵਾਲੇ ਨੂੰ ਚੱਕਣ ਦੀ ਥਾਂ ਗੱਡੀ ਵਾਲਾ ਇੰਨੀ ਕੁ ਆਪਣੇ ਆਪ 'ਚ ਹੈਵਾਨੀਅਤ ਪੇਸ਼ ਕਰ ਦਿੰਦਾ ਹੈ ਕਿ ਗੱਡੀ ਸਮੇਤ ਜਿਹੜਾ ਮੋਟਰਸਾਈਕਲ ਆ ਉਹ ਕਾਫੀ ਦੂਰ ਤੱਕ ਘਸੀੜਦਾ ਹੋਇਆ ਲੈ ਕੇ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਤੋਂ। ਤਾਂ ਪਟਿਆਲਾ ਦੇ 21 ਨੰਬਰ ਫਾਟਕ ਦੇ ਉੱਪਰ ਜਿਹੜਾ ਫਲਾਈਓਵਰ ਬਣਿਆ ਹੋਇਆ, ਤਾਂ ਰਾਜਪੁਰਾ ਰੋਡ ਤੇ ਬੱਤੀਆਂ ਤੇ ਜਿਹੜਾ ਇਹ ਐਕਸੀਡੈਂਟ ਹੁੰਦਾ ਹੈ, ਉੱਥੋਂ ਇਸ ਮੋਟਰਸਾਈਕਲ ਨੂੰ ਇੰਨੀ ਦੂਰ ਤੱਕ ਇਹ ਘਸੀੜਦਾ ਹੋਇਆ ਲੈ ਕੇ ਜਾਂਦਾ ਵਿਅਕਤੀ ਕਿ ਅੱਗੇ ਜਾ ਕੇ ਲੋਕਾਂ ਵੱਲੋਂ ਰੋਕਿਆ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ 'ਚ ਹੈਵਾਨੀਅਤ ਵੱਧਦੀ ਜਾ ਰਹੀ ਹੈ। ਇੱਕ ਪਾਸੇ ਤਾਂ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਸੜਕ ਤੇ ਤੁਹਾਨੂੰ ਕੋਈ ਐਕਸੀਡੈਂਟ ਨਾਲ ਜ਼ਖਮੀ ਵਿਅਕਤੀ ਮਿਲਦਾ ਹੈ ਤਾਂ ਉਸ ਨੂੰ ਹਸਪਤਾਲ ਪਹੁੰਚਾਇਆ ਜਾਵੇ, ਉਸ ਨੂੰ ਜਿਹੜੇ ਆ ਡਾਕਟਰੀ ਸਹਾਇਤਾ ਦਿੱਤੀ ਜਾਵੇ। ਪਰ ਉੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਕੁਝ ਅਜਿਹੇ ਵਿਅਕਤੀ ਵੀ ਨੇ, ਜੇਕਰ ਕਿਸੇ ਨਾਲ ਕੋਈ ਘਟਨਾ ਵਾਪਰ ਵੀ ਜਾਂਦੀ ਆ, ਉਸ ਵਿਅਕਤੀ ਨੂੰ ਚੱਕਣ ਦੀ ਥਾਂ ਉਲਟਾ ਕਾਫੀ ਦੂਰ ਤੱਕ ਜਿਹੜੇ ਆ ਮੋਟਰਸਾਈਕਲ ਨੂੰ ਘਸੀਟਦਾ ਹੋਇਆ ਇਹ ਵਿਅਕਤੀ ਲੈ ਕੇ ਜਾਂਦਾ ਹੈ। ਤਾਂ ਮੌਕੇ ਤੇ ਵੀਡੀਓ ਵੀ ਜਿਹੜੀ ਆ ਉਹ ਬਣਾ ਲਈ ਜਾਂਦੀ ਹੈ ਅਤੇ ਇਸ ਦੇ ਚੱਲਦਿਆਂ ਵੱਡੇ ਜਿਹੜੇ ਆ ਉਹ ਇਸ ਵਿਅਕਤੀ ਤੇ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਕੀ ਇਸ ਨੂੰ ਬਿਲਕੁਲ ਫਿਕਰ ਨਹੀਂ ਕਿ ਕੋਈ ਵਿਅਕਤੀ ਉਸਦੇ ਗੱਡੀ ਨਾਲ ਜਿਹੜਾ ਟਕਰਾਇਆ ਕਿ ਉਹ ਸਹੀ ਸਲਾਮਤ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੋਟਰਸਾਈਕਲ ਸਵਾਰ ਸੀਗਾ ਉਹ ਬਿਲਕੁਲ ਠੀਕ ਹੈ, ਕੁਝ ਜਿਹੜੀ ਆ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਇਸ ਹਾਦਸੇ 'ਚ ਜਿਹੜੇ ਤਰੀਕੇ ਨਾਲ ਇਹ ਗੱਡੀ ਮੋਟਰਸਾਈਕਲ ਨੂੰ ਲੈ ਕੇ ਜਾ ਰਹੀ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਵਿਅਕਤੀ ਦਾ ਬਚਣ ਦਾ ਕੋਈ ਚਾਂਸ ਨਹੀਂ ਹੈ। ਪਰ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਅਚਾਨਕ ਜਦੋਂ ਮੋਟਰਸਾਈਕਲ ਟਕਰਾ ਜਾਂਦਾ ਗੱਡੀ ਨਾਲ ਤਾਂ ਉਹ ਇੱਕ ਸਾਈਡ 'ਚ ਡਿੱਗ ਜਾਂਦੇ ਆ, ਤਾਂ ਮੋਟਰਸਾਈਕਲ ਗੱਡੀ ਦੇ ਬੋਨਟ ਦੇ ਹੇਠ ਜਿਹੜਾ ਫਸ ਜਾਂਦਾ ਹੈ, ਤਾਂ ਉੱਥੇ ਮੋਟਰਸਾਈਕਲ ਜਿਹੜਾ ਗੱਡੀ ਦੇ ਹੇਠ ਫਸ ਜਾਂਦਾ ਹੈ ਤਾਂ ਉਸ ਨੂੰ ਕਾਫੀ ਦੂਰ ਤੱਕ ਜਿਹੜਾ ਇਹ ਵਿਅਕਤੀ ਘਸੀਟਦਾ ਹੋਇਆ ਲੈ ਕੇ ਚਲਾ ਜਾਂਦਾ ਹੈ, ਲੈ ਕੇ ਜਾਈ ਜਾਂਦਾ ਹੈ। ਤਾਂ ਪਰ ਅੱਗੇ ਜਦੋਂ ਫਲਾਈਓਵਰ ਦੇ ਹੇਠਾਂ ਉਤਰਦਾ ਹੈ ਤਾਂ ਉੱਥੇ ਲੋਕਾਂ ਵੱਲੋਂ ਗਾਹ ਪਾ ਕੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਨੂੰ ਰੋਕਿਆ ਜਾਂਦਾ ਹੈ ਤੇ ਮੌਕੇ ਤੇ ਮੋਟਰਸਾਈਕਲ ਨੂੰ ਜਿਹੜਾ ਉਹ ਕੱਢਿਆ ਜਾਂਦਾ ਹੈ ਗੱਡੀ ਹੇਠੋਂ। ਤਾਂ ਇਹ ਕਾਫੀ ਨੁਕਸਾਨ ਵੀ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਦਾ ਹੋਇਆ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪਰ ਇਸ ਵੀਡੀਓ ਨੇ ਬਹੁਤ ਸਾਰਾ ਕੁਝ ਬਿਆਨ ਕਰਕੇ ਰੱਖ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਹੈਵਾਨੀਅਤ ਜਿਹੜਾ ਲੋਕਾਂ ਵਿੱਚ ਭਰੀ ਹੋਈ ਹੈ ਤੇ ਇਨਸਾਨੀਅਤ ਕਿਸ ਤਰੀਕੇ ਨਾਲ ਜਿਹੜੀ ਆ ਉਹ ਮਰਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਸੇ ਨੂੰ ਕਿਸੇ ਦੀ ਜਾਨ ਦਾ ਕੋਈ ਫਰਕ ਨਹੀਂ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਉਹ ਵੀ ਇੱਕ ਚਰਚਾ ਦਾ ਵਿਸ਼ਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ, ਵੀਡੀਓ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ ਕਿ ਕਿਸ ਤਰੀਕੇ ਨਾਲ ਵਿਅਕਤੀ ਨੇ ਆਪਣੀ ਹੈਵਾਨੀਅਤ ਪੇਸ਼ ਕਰਕੇ ਰੱਖ ਦਿੱਤੀ ਹੈ।